Hello friends, welcome to another vlog. Hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਅਸੀਂ ਹੈਗੇ ਆ ਨਾਨੀ ਘਰੇ। ਅੱਜ ਕੀਤੂ ਸਾਡੀ ਤੇ ਅੱਜ ਅਸੀਂ ਚੱਲੇ ਆ ਗੁਰਦੁਆਰੇ।
ਗੁਰਦੁਆਰੇ ਸਾਹਿਬ ਮੱਥਾ ਟੇਕਣ। ਤੇ ਬਸ ਇਹਨਾਂ ਨੂੰ ਅਸੀਂ ਹੁਣ ਬ੍ਰੇਕਫਾਸਟ ਕਰਾਉਣ ਲੱਗੇ ਆ ਤੇ ਫਿਰ ਅਸੀਂ ਰੈਡੀ ਹੁੰਨੇ ਆ, ਠੀਕ ਆ, ਫਿਰ ਜਾਂਦੇ ਆ। ਕਿੱਤੂ ਬਾਏ ਬਾਏ ਕਰਦੇ ਬੂਆ ਨੂੰ। ਕਿੱਤੂ, ਉਹ ਚੱਲੀ ਬੂਆ, ਉਹ ਬੂਆ ਜੀ ਆ ਜਾ, ਬਾਏ। ਤੇ ਲੋ ਜੀ, ਅਸੀਂ ਚੱਲੇ ਆ ਅੱਜ ਗੁਰਦੁਆਰਾ ਸਾਹਿਬ bababudasahibji, ਸਾਰੇ ਜਾਣੇ ਮੱਥਾ ਟੇਕਣ। ਕਿਸਕੋ? ਠੀਕ ਆ। ਕੀਤੂ, ਤੇ ਮੈਂ ਤੁਹਾਨੂੰ ਦੱਸਿਆ ਤੁਸੀਂ ਸਾਰੀ ਹੋਈ ਪਈ ਆ ਸਾਰੀ।
ਸਾਰੀ ਰਾਖ ਰਾਖ ਕੀਤੀ ਵੀ ਅੰਦਰ।
ਉਹ ਜੂਨੀਅਰ ਹੋਇਆ ਆਈ ਖੁੱਲੀ ਆ ਪੁੱਤ, ਬਹਿ ਤੇ ਸੀ ਖੁੱਲੀ ਆ।
ਮੈਂ ਨੀ ਬੈਠਣਾ।
ਇੱਕ ਵਾਰੀ ਸੈਂਡਲ ਲਾ ਕੇ ਰੱਖ ਲੋ ਸਾਈਡ ਤੇ, ਮਜ਼ਾ ਆਊਗਾ, ਬਹਿ ਤੇ ਸਹੀ।
ਨਹੀਂ, ਮੈਂ ਨੀ ਬੈਠਣਾ। ਬਹੁਤ ਵਧੀਆ ਵਾ। ਉਹ ਭਰਾਵਾ ਝਟਕੇ ਝੁਟਕੇ ਪੈਣਾ ਨੇ ਪਾਪਾ।
ਉਹ ਨਹੀਂ ਪੈਂਦਾ ਪਾਣੀ।
ਨਹੀਂ ਪੈਂਦੇ ਪੁੱਤ, ਹੌਲੀ ਚਲਾਵਾਂਗੇ ਆਪਾਂ, ਤੇਜ਼
ਥੱਲੇ ਚੌਂਕੜੀ ਮਾਰ ਲਾ।
ਇਹ ਚ ਪਾਣੀ ਵੀ ਆ, ਖਾਣ
ਚਲਾਉਂਦੇ ਨਹੀਂ।
ਇਹ ਚ ਤੁਹਾਡੀਆਂ ਚੀਜ਼ਾਂ, ਇਹ ਚ ਚੀਜ਼ਾਂ ਤੁਹਾਡੀਆਂ ਆਹ ਤੇ ਦੋਵੇਂ ਵਧੀਆ ਬੈਠੇ ਆ।
ਵਾਲੀਆਂ ਚੀਜ਼ਾਂ ਵੀ ਆ ਤੁਹਾਡੀਆਂ। ਚੰਗਾ।
ਮੈਂ ਤਾਂ ਜਗ੍ਹਾ ਨਹੀਂ ਆ।
ਜੇ ਭੁੱਖ ਲੱਗੀ ਇਹ ਚ ਖਾਣ ਪੀਣ ਵਾਲਾ ਸਮਾਨ ਆ, ਖਾ ਲਿਓ।
ਡਿੱਗੀ ਚ ਬਾਹਰ ਤਾੜ ਦੋ ਇਹਨਾਂ ਨੂੰ ਬਸ।
ਬਾਏ।
ਬਾਏ। ਓਏ ਸੋਹਣਿਆ, ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਓਏ ਉੱਪਰ ਚੜ੍ਹ ਕੇ ਸਾਨੂੰ ਡਰ ਲੱਗੂਗਾ ਰੱਬੂ।
ਨਹੀਂ ਲੱਗਦਾ।
ਓਏ ਆ ਕੁਛ ਨਹੀਂ ਹੁੰਦਾ ਵਾ। ਉਹ ਕੀ ਹੈ?
ਉੱਤੇ ਟ੍ਰੇਨ ਚੱਲਦੀ ਆ ਉਹਦੇ।
ਨਹੀਂ ਨਹੀਂ, ਟ੍ਰੇਨ ਵਾਲਾ ਉਹ ਤਾਂ ਹੋਰ ਆ, ਉਹ ਤਾਂ ਕਾਵਾਂ ਵਾਲਾ ਪੁਲ ਵੱਜਦਾ, ਉਹ ਤਾਂ ਗੋਇੰਦਵਾਲ ਸਾਹਿਬ ਜਾਂਦੇ ਉਦੋਂ।
ਅੱਛਾ, ਇਹ ਹਰੀ ਕੇ ਪੱਤਨ।
ਆਹੋ, ਉੱਥੇ ਹੀ ਟ੍ਰੇਨ ਵੀ ਚੱਲਦੀ, ਉੱਥੇ ਹੀ ਬੱਸਾਂ ਲੰਘਣੀਆਂ।
ਉਸੇ ਵਾਲਾ ਆਈ ਜਿਹੜਾ ਰੋਡ ਆ, ਉਸੇ ਦੀ ਟ੍ਰੇਨ ਆਉਂਦੀ, ਉਸੇ ਤੇ ਗੱਡੀਆਂ ਚੱਲਦੀਆਂ।
ਰੋਡ ਹੀ ਆ, ਸਿੰਗਲ ਹੀ ਆ ਬਸ ਇੰਨਾ।
ਮਜ਼ਾ ਆਉਂਦਾ ਨਾ। ਡਿੱਗੀ ਚ ਤੁਹਾਡੇ। ਹਾਂ ਬੇਟੀ।
ਔਰ ਬੁੜੂ ਆ ਗਈ ਆ, ਸਾਡੀ ਅਬੂ ਆ ਗਈ ਆ ਅਬੂ।
ਪਹਾੜ ਆ ਗਏ, ਪਹਾੜ।
ਫਿਰ ਮੁੱਠਾਂ ਨੂੰ ਜਾਈ, ਉੱਥੇ ਵੀ ਹੈਗੀ ਐ ਇਦਾਂ।
ਹਾਂ, ਉਦੋਂ ਗਿਆ ਸੀ ਉਦੋਂ।
ਤੇ ਲੋ ਜੀ, ਬੱਚਿਆਂ ਨੂੰ ਲੱਗਦੀ ਸੀ ਧੁੱਪ ਤੇ ਪਿੱਛੇ ਹੁਣ ਅਸੀਂ ਚੁੰਨੀ ਬੰਨਣ ਲੱਗੇ ਇਹਨਾਂ ਲਈ।
ਉਧਰ ਕੁਛ ਤਾਂ ਕਰੋ ਯਾਰ ਪਾਪਾ।
ਹੁਣ ਸਹੀ ਹੈ ਨਾ? ਓਕੇ।
ਹੁਣ ਰੌਲਾ ਨਾ ਪਾਇਓ, ਚੁੱਪ
ਮੇਰਾ ਡਨ ਹੈ।
ਹੁਣ ਚੁੱਪ ਕਰਕੇ ਬਹਿ ਜਾਓ, ਹੁਣ ਨਹੀਂ ਧੁੱਪ ਆਉਂਦੀ ਤੁਹਾਨੂੰ।
ਕਰਕੇ ਪੈ ਸੌਂ ਜਾਓ, ਸੌਂ ਜਾਓ।
ਹੁਣ ਧੁੱਪ ਵੀ।
ਓਏ ਵਿਚਾਰੇ ਦਾ ਸਿਰ ਬੱਚਾ।
ਜੈ ਕਿੱਦਾਂ ਕਰਨੀ ਤੇ ਨਾਲ ਲੱਗੇ।
ਕਿੱਥੋਂ ਜੈ ਕਿੱਦਾਂ ਕਰੂਗਾ?
ਜੈ ਕਿੱਦਾਂ ਕਰਨੀ ਜੈ ਬਾਬਾ ਜੀ ਨੂੰ?
ਜੈ ਕਿੱਦਾਂ ਜੈ ਕਰਨੀ ਕਿੱਤੂ ਨੇ? ਤਾਂ ਹੀ ਰਸ਼ ਹੈ ਨਾ।
ਦੋ ਮੱਸਿਆ ਸੀ ਕਰਕੇ।
ਦੋ ਮੱਸਿਆ ਹੁੰਦੀਆਂ ਇੱਕ ਦੀ ਆਵੇ
ਬਸ ਫਿਰ।
ਬਸ ਫਿਰ ਰਸ਼ ਬਹੁਤ ਹੋਊਗਾ ਅੱਜ।
ਮੱਸਿਆ ਅੱਜ ਮਨਾਈ ਇਹਨਾਂ ਨੇ।
ਬਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ।
ਦੇਖੋ ਜੀ, ਸੰਗਤ ਵਾਧੂ ਆਉਂਦੀ ਆ।
ਸਤਿ ਸ੍ਰੀ ਅਕਾਲ।
ਬਸ।
ਪਹੁੰਚੋ, ਮੈਂ ਕਹਿੰਦਾ ਹੌਲੀ ਹੌਲੀ।
ਨਾ ਨਾ, ਤੁਰ ਕੇ ਨਹੀਂ, ਆਹ ਸੰਗਤ ਜਾਈ ਜਾਂਦੀ।
ਅਸੀਂ ਹੌਲੀ ਹੌਲੀ ਹੀ ਚੱਲ ਜਾਂਗੇ।
ਅਸੀਂ ਆਈ ਸਹੀ ਆ ਗੱਡੀ 'ਚ।
ਨਹੀਂ, ਹੌਲੀ ਹੌਲੀ ਹੀ ਚੱਲ ਜਾਂਗੇ।
ਉਹ ਭਰਾਵਾ ਨਾ ਤੁਰ ਕੇ ਤੇ ਭਰਾਵਾ ਨਾ ਨਾ, ਤੋਬਾ ਤੋਬਾ, ਕਦੀ ਨਾ ਜਾਵਾਂ ਮੈਂ ਤੁਰ ਕੇ।
ਰਸ਼ ਵਾਧੂ ਆ।
ਨਹੀਂ, 5 200 ਮੀਟਰ ਹੈ ਸਾਰਾ।
ਲੋ ਜੀ, ਪਹੁੰਚ ਗਏ ਅਸੀਂ gurudwara ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ।
ਆਬੂ ਆਬੂ ਆਬੂ
ਆਓ ਵੇ ਪਿੱਛੇ ਆ ਜਾਓ।
ਅੱਗੇ ਉਹਨੇ ਲਾਤਾ।
ਮੇਰਾ ਹੱਥ ਫੜ ਲਓ।
ਪਹਿਲਾਂ ਸ਼ੁਰੂ।
ਜੋਨੀ, ਨਿਆਣਿਆਂ ਨੂੰ ਨਾ ਲੱਗ ਕਰਿਓ, ਇਹਨਾਂ ਨੂੰ ਕਰਾ ਦਿਓ ਮਾੜਾ ਮਾੜਾ
ਹੋ ਗਿਆ।
ਧਿਆਨ ਨਾਲ।
ਜਾ ਜਾ ਉੱਪਰ ਮੂੰਹ ਧੋ ਕੇ ਪੁੱਤ।
ਚਲੋ, ਸਤਨਾਮ ਵਾਹਿਗੁਰੂ।
ਚਲੋ
ਚਲੋ ਉੱਠੋ, ਧਿਆਨ ਨਾਲ ਉੱਠਿਓ ਪੁੱਤ।
ਚਲੋ ਚਲੋ, ਸੰਗਤੇ ਸੰਗਤੇ ਅੱਗੇ।
ਤੁਸੀਂ ਇੱਥੇ ਬਹਿ ਗਏ।
ਇੱਕ ਫਿਰ ਮੈਂ ਤੁਹਾਡੀ ਵੇਟ ਕਰਦਾ ਸੀ, ਮੈਂ ਕਿਹਾ ਮੱਥਾ ਟੇਕ ਕੇ ਆਇਆ ਨਹੀਂ, ਮੈਂ ਪਹਿਲਾਂ ਆ ਗਿਆ।
ਰਸ਼ ਬਹੁਤ ਸੀ ਅੱਜ। ਚਲੋ ਜੀ, ਹੁਣ ਲਾਈਨ 'ਚ ਲੱਗ ਗਿਆ ਪ੍ਰਸ਼ਾਦ ਲੈਣ ਵਾਸਤੇ। ਲਾਈਨ ਬਹੁਤ ਹੀ ਵੱਡੀ ਆ। ਲੋ ਜੀ, ਹੁਣ ਅਸੀਂ ਛਕਦੇ ਹਾਂ ਲੰਗਰ। ਕੀਤੂ ਨੂੰ ਐ ਖਵਾ ਹੋ ਰਿਹਾ।
ਤੋਤਾ ਮੈਂ ਤੋਤਾ, ਹਰੇ ਰੰਗ ਦਾ ਹੂੰ ਕੁੱਤਾ, ਮੈਂ ਤੋਤਾ।
ਹੁਣ ਅਸੀਂ ਚੱਲੇ ਆਂ।
ਹੈਲੋ, ਅਸੀਂ ਪੌਪਕੌਰਨ ਖਾਣ ਲੱਗੇ।
ਰਸ਼ ਬਹੁਤ ਪੈਂਦਾ ਯਾਰ।
ਲੋਕੀ ਦੇ ਫੋਟੋ ਕਰਦੇ ਬਹੁਤ ਨਾ। ਵਧੀਆ ਘੈਂਟ ਆ ਯਾਰ ਜਗ੍ਹਾ।
ਠੰਡਾ ਠੰਡੀ ਜਗ੍ਹਾ ਨੇ, ਕੰਡੇ ਤੇ ਲੱਗੇ ਪਏ ਫੋਟੋ ਦਿਖਾਉਂਦੇ। ਸਾਰੇ ਜਾਣ ਜੁੜਵਾ ਕੇ ਖੜੀ ਨਹੀਂ, ਇਹ ਸਾਡਾ ਸਾਡਾ ਮਾੜੇ ਮਾੜੇ ਆ, ਕੋਈ ਹੋਣਗੇ ਤਾਂ ਸੱਤ ਸੁੱਤ ਹੋਣਗੇ।
ਹੁਣ ਅਸੀਂ ਪੀਣ ਲੱਗੇ ਆ ਰਸ।
ਨਹੀਂ ਹਿੱਸੇ ਹੋ।
ਗਰਮੀ ਬਹੁਤ ਹੋ ਗਈ ਆ। ਅਸੀਂ ਜੂਸ ਪੀ ਲਿਆ ਤੇ ਹੁਣ ਅਸੀਂ ਜਾਂਦੇ ਹਾਂ।
ਹੈਲੋ ਗਾਇਸ, ਮੈਂ ਪਹਿਲਾਂ ਪਿੱਛੇ ਸੀ, ਹੁਣ ਮੈਂ ਅੱਗੇ ਆ ਰਿਹਾ।
ਤੇ ਹੁਣ ਆ ਦੋਵੇਂ ਫਿਰ ਪਿੱਛੇ ਪਏ।
ਵਾਹਿਗੁਰੂ ਵਾਹਿਗੁਰੂ।
ਹੁਣ ਚੱਲਦੇ ਆਪਾਂ ਘਰਾਂ ਨੂੰ।
ਇਹ ਨਾ ਕਾਲਜ ਨੂੰ ਤਾਂ
ਆ ਗਏ ਅਸੀਂ ਘਰੇ ਤੇ ਪਰੌਣੇ ਵੀ ਆ ਗਏ, ਪਰੌਣੇ ਵੀ ਆ ਗਏ ਸਾਡੇ ਦੁਬਾਰਾ। ਚਲੋ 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 ਚਲੋ।
ਮੈਂ ਪਤਾ ਹੈ ਨਾ ਸਹਿਜ ਇੰਨਾ ਤੰਗ ਤੇ ਮੈਂ ਡਿੱਗੀ 'ਚ ਬੈਠੀ। ਪੁੱਛੋ ਕਿੰਨੀ ਆ ਡਿੱਗੀ 'ਚ ਗਰਮੀ ਮਸਾ ਆਇਆ ਵਾ, ਡਿੱਗੀ 'ਚ ਨਹੀਂ ਗਰਮੀ ਆਈ ਜਾਂਦੀ।
ਸਾਹ ਆ ਗਿਆ, ਆ ਗਿਆ ਸਾਹ, ਘਰ ਆ ਗਏ। ਹਾਂ ਨਾਰੂ।
ਮਾਂ ਨੇ ਖਨੇਰੇ ਵੀ ਕੀ ਦਿੱਤਾ।
ਸੋਹਣਾ। ਬਾਏ ਕਿਤੂ, bye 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 bye. ਚਲੋ ਹੋਰ ਨਾਨੀ
ਠੀਕ ਹੈ ਮੰਮੀ, ਮੈਂ ਗੱਡੀ ਮੋੜ।
ਬਾਏ ਬਾਏ ਬੱਬੂ, ਬਾਏ।
ਬਾਏ। ਲਿਆ ਹੁਣ ਘਰੇ ਵਾਪਸੀ।
ਅਸੀਂ ਕਰ ਲਈ ਵਾਪਸੀ। ਰਹਿਣਾ ਸੀਗਾ ਪਹਿਲਾਂ, ਪਰ ਉੱਥੇ ਸਾਡੀ ਮਾਤਾ ਕੋਲੇ ਕੋਈ ਨਹੀਂ ਸੀ, ਫਿਰ ਅਸੀਂ ਰਾਤ ਨੂੰ ਮੁੜ
ਰਹਿਣਾ ਸੀਗਾ, ਸਹੀ ਗੱਲ। ਹਾਂ, ਫੇਰ ਅਸੀਂ ਕਿਹਾ ਚਲੋ ਘਰੇ ਚੱਲਦੇ ਆਂ। ਤੇ ਆ ਸਾਡੀ ਛੋਟੀ ਰੋਈ ਜਾਂਦੀ ਆ।
ਚਲੋ ਹੁਣ ਕੀ ਕਰ ਸਕਦੇ ਵਿੱਚੋਂ ਹੱਲ ਹੀ ਨਹੀਂ ਕੋਈ।
ਇਹਨੂੰ ਸੀਗਾ ਮੈਂ ਰਹਿਣਾ, ਖੇਡਣਾ ਅੱਜ ਮੈਂ।
ਹਾਂ
ਤੇ ਚਲੋ ਪਹੁੰਚ ਗਏ ਆਪਾਂ ਹੁਣ ਕੋਟਕਪੂਰੇ ਜੀ। ਪਹੁੰਚ ਗਏ ਅਸੀਂ ਘਰੇ ਪੂਰੇ 9 ਵਜੇ, 1 ਮਿੰਟ ਪਿਆ ਹਜੇ ਵੈਸੇ।
ਹਾਂ, ਕਿਤੇ ਅਸੀਂ ਕੱਲ ਆਉਣਾ ਸੀ, ਅੱਜ ਸਾਡੇ ਕਰਮਾਂ 'ਚ ਹੈ ਨਹੀਂ ਸੀ ਰੋਟੀ ਉੱਥੋਂ ਦੀ।
ਲਿਖੀ ਕੋਟਕਪੂਰੇ ਦੀ ਸੀ।
ਤੂੰ ਐਵੇਂ ਕਹੀ ਜਾਂਦੀ ਸੀ ਚੌਲ ਉੱਥੇ ਮੰਮੀ ਨੂੰ ਚੌਲ ਬਣਾ ਲਓ, ਇਹ ਨਹੀਂ ਪਤਾ ਸੀ ਇੱਥੇ ਆ ਕੇ ਖਾਣੇ ਪੈਣੇ।
ਲਿਖੇ ਕੋਟਕਪੂਰੇ ਦੇ ਸੀ।
ਲਿਖਿਆ ਕੋਟਕਪੂਰੇ ਦੇ ਸੀ। ਨਹੀਂ ਤੂੰ ਉੱਥੇ ਕਹੀ ਜਾਂਦੀ ਸੀ ਚੌਲ ਬਣਾ ਲਓ, ਇਹ ਕਹਿੰਦੀ ਚੌਲ ਬਣਾ ਲਓ।
ਆਏ ਥੱਕੇ ਵੇ, ਚੱਲ ਚੌਲ ਬਣਾ ਲਾਂਗੇ ਰਾਤ ਨੂੰ।
ਹਾਂ, ਪਰ ਇਹ ਨਹੀਂ ਪਤਾ ਖਾਣੇ ਕੋਟਕਪੂਰੇ ਲਿਖੇ ਸੀ।
ਤੇ ਨਹੀਂ ਪਤਾ ਚੌਲ ਖਾਣੇ ਕੋਟਕਪੂਰੇ ਦੇ ਸੀ।
ਸਹੀ ਮੈਨੇ ਨਾ ਉੱਥੇ ਲਿਖਿਆ ਨਹੀਂ ਸੀਗਾ। ਸਾਡਾ ਦਾਣਾ ਪਾਣੀ ਅੱਜ ਉੱਥੇ ਮੁੱਕ ਗਏ।
ਮੈਂ ਅੱਜ ਤੇ ਤਾਈ ਤੱਕ ਫੋਨ ਆਇਆ, ਮੈਨੂੰ ਕਹਿੰਦੀ ਕੀ ਕਰੀ ਜਾਂਦੀ?
ਹੂੰ
ਮੈਂ ਕਿਹਾ ਆਟਾ ਗੁੰਨ ਕੇ ਹਟੀ, ਮੈਂ ਤਾਂ ਸੋਚਿਆ ਸੀ ਤੇਰੇ ਅੱਜ ਰੋਟੀ ਬਣਾਉਂਗੀ।
ਹੂੰ
ਕਹਿੰਦੀ ਫਿਰ ਅੱਜ ਅੰਜਲੀ ਹੈ ਨਹੀਂ ਤੁਹਾਡੇ ਘਰ।
ਅੰਜਲੀ ਹੈ ਨਹੀਂ, ਸਹੀ ਗੱਲ ਆ। ਆਪਣਾ ਵੀ ਹਲਚਲ ਹੈ ਨਹੀਂ ਸੀ ਉੱਥੇ।
ਆਟਾ ਗਰਮ ਹੋ ਗਿਆ ਕੌਲਾਂ।
ਚਾਹ ਦਾ ਸੀਗਾ, ਚਾਹ ਪੀ ਲਈ, ਉਦੋਂ ਮੁੜ ਕੇ ਬਸ
ਚਲੋ ਜੀ, ਅਸੀਂ ਆ ਗਏ ਆਪਣੇ ਘਰੇ।
ਆਪਣੇ ਘਰੇ। ਤੇ ਹੁਣ ਖਾਣ ਲੱਗੇ ਸੀ ਚਾਵਲ ਇੱਥੋਂ।
ਡਿਨਰ ਕਰੀ ਜਾਂਦੇ ਆ, 9 ਵਜੇ ਆ ਗਏ ਸੀ ਘਰੇ।
9 ਵਜੇ ਆ ਗਏ ਸੀ। ਤੇ ਚਲੋ ਜੀ, ਖਾ ਕੇ ਡਿਨਰ ਤੇ ਕਰੀਏ ਰੈਸਟ, ਕਿਉਂਕਿ ਅੱਜ ਸਫ਼ਰ ਬਹੁਤ ਹੋ ਗਿਆ। ਅੱਜ ਗੱਡੀ 400 ਕਿਲੋਮੀਟਰ ਚਲਾ ਤੀ ਤੇ ਸਰੀਰ ਹੁਣ ਥੱਕਿਆ ਪਿਆ। ਤੇ ਚਲੋ ਜੀ, ਇਹ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।